ਹੋਰ ਖੇਡਾਂ ਦੇ ਲਈ ਜਿਹੜਾ ਹੈਗਾ ਇੱਕ ਸਟੇਡੀਅਮ ਜਿਹੜਾ ਹੈਗਾ ਉਹਦਾ ਨੀਂਹ ਪੱਥਰ ਕੈਬਨਿਟ ਮੰਤਰੀ ਹਰਪਾਲ ਸਿੰਘ
ਮੰਤਰੀ ਸਾਹਿਬ ਸਾਹਮਣੇ ਦੇਖਣਾ ਜੀ, ਇੱਧਰ ਮੰਤਰੀ ਸਾਹਿਬ ਸਾਹਮਣੇ ਦੇਖਣਾ।
ਚੀਮਾ ਸਾਹਿਬ ਸਾਹਮਣੇ ਦੇ, ਚੀਮਾ ਸਾਹਿਬ ਸਾਹਮਣੇ ਥੋੜਾ।
ਚੀਮਾ ਰੱਖ ਰਹੇ ਨੇ ਤੇ ਸਾਲ ਦੇ ਲਗਭਗ ਜਿਹੜਾ ਹੈਗਾ ਇਹ ਇੰਡੋਰ ਖੇਡ ਸਟੇਡੀਅਮ ਬਣ ਕੇ ਤਿਆਰ ਹੋ ਜਾਊਗਾ। ਤਾਂ ਇਹਦੇ ਵਿੱਚ 11 ਦੇ ਲਗਭਗ ਜਿਹੜੀਆਂ ਖੇਡਾਂ ਨੇ ਉਹ ਖੇਡੀਆਂ ਜਾਣਗੀਆਂ, ਜਿਹਦੇ ਵਿੱਚ ਕਿ ਵਾਲੀਬਾਲ, ਬਾਸਕਟਬਾਲ, ਬੈਡਮਿੰਟਨ, ਟੇਬਲ।
ਓਕੇ ਸਰ ਜੀ।
ਠੀਕ ਹੈ ਜੀ, ਉਹੀ ਗੱਲ ਹੈ।
ਇੱਥੇ ਲੱਗਣਗੀਆਂ ਸਰ ਪੌੜੀਆਂ, 250 ਬੰਦਾ ਐਟ ਏ ਟਾਈਮ ਦੇਖ ਸਕਦੇ, ਇੱਕ VIP Arena ਲੱਗਣਾ।
ਆਓ
ਦੇਖਿਓ ਮਾੜੇ ਹੁਣ ਪਿੱਛੇ ਨੂੰ ਹੋਵੇ ਜੀ, ਥੋੜਾ ਬੈਕ ਹੋ ਜਾਓ।
ਥੋੜਾ ਵੱਡਾ ਹੋ ਥੋੜਾ।
ਅੱਗੇ ਥੋੜਾ ਪਿੱਛੇ ਨੂੰ। ਹਾਂ ਸਰ, ਸਾਹਮਣੇ ਪਲੀਜ਼। ਹਾਂ ਜੀ, ਕੋਈ ਗੱਲ ਨਹੀਂ।
ਹਾਂਜੀ।
ਹਲਕਾ ਦਿੜ੍ਹਬਾ ਦੇ ਲੋਕਾਂ ਦੀ ਮੰਗ ਸੀ, ਖਾਸ ਕਰਕੇ ਜਿਹੜੇ ਸਪੋਰਟਸ ਨੂੰ ਪਿਆਰ ਕਰਦੇ ਨੇ, ਜਿਹੜੇ ਖੇਡਾਂ ਨੂੰ ਪਿਆਰ ਕਰਦੇ ਨੇਗੇ, ਔਰ ਸਾਡੇ ਸਾਰੇ ਸਾਥੀਆਂ ਦੀ ਵੀ ਮੰਗ ਸੀਗੀ ਕਿ ਇੱਕ ਅੱਛਾ ਇੰਡੋਰ ਖੇਡ ਸਟੇਡੀਅਮ ਹੋਣਾ ਚਾਹੀਦਾ, ਜਿੱਥੇ ਸਾਡੇ ਬੱਚੇ ਜਿਹੜੇ ਨੇਗੇ ਉਹ ਖੇਡ ਕੇ ਹਲਕਾ ਦਿੜ੍ਹਬਾ ਦਾ ਨਾਮ, ਪਿੰਡ ਦਿੜ੍ਹਬਾ ਦਾ ਨਾਮ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਚਮਕਾ ਸਕਣ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਪੂਰੇ ਪੰਜਾਬ ਦੇ ਅੰਦਰ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਦਿੜ੍ਹਬੇ ਨੂੰ ਇਸ ਲਈ ਜਾਣਿਆ ਜਾਂਦਾ ਗਾ ਕਿ ਦਿੜ੍ਹਬੇ ਦੀ ਕਬੱਡੀ ਜਿਹੜੀ ਆ ਬੜੀਆਂ ਵੱਡੀਆਂ ਵੱਡੀਆਂ ਕੀਰਤੀਮਾਨ ਸਥਾਪਿਤ ਕਰਦੀ ਆ।
ਕੌਸ਼ਲ ਥੋੜਾ ਨੀਚੇ ਕਰ ਲਓ ਮਾਈਕ, ਪਲੇਨ ਕਰ ਲਓ ਥੋੜਾ ਥੋੜਾ ਨੀਚੇ ਕਰ। ਹਾਂ ਬਸ।
ਬੜੇ ਬੜੇ ਜਿਹੜੇ ਉਹਨਾਂ ਨੇ ਰਿਕਾਰਡ ਸਥਾਪਿਤ ਉਹ ਦਿੜ੍ਹਬੇ ਦੇ ਨਾਂ ਤੇ ਬੋਲਦੇ ਨੇਗੇ। ਸੋ ਅੱਜ ਸਾਰਿਆਂ ਦੀ ਮੰਗ ਸੀਗੀ, ਮੇਰੇ ਨਾਲ ਜਿਨ੍ਹਾਂ ਨੇ ਬਾਕਸਿੰਗ ਦੇ ਅੰਦਰ ਬਹੁਤ ਵੱਡਾ ਆਪਣਾ ਨਾਮ ਪੈਦਾ ਕੀਤਾ, ਸਰਦਾਰ ਕੌਰ ਸਿੰਘ ਜੀ, ਜਿਨ੍ਹਾਂ ਨੂੰ ਪਦਮ ਸ਼੍ਰੀ ਅਵਾਰਡ ਵੀ ਮਿਲਿਆ ਹੋਇਆ ਸੀ, ਉਸ ਦੁਨੀਆ 'ਚ ਨਹੀਂ ਰਹੇ। ਉਹਨਾਂ ਦੀ ਧਰਮ ਪਤਨੀ ਜੀ ਸਰਦਾਰ ਗੁਰਮੇਲ ਸਿੰਘ ਜੀ, ਜਿਨ੍ਹਾਂ ਨੇ ਕਬੱਡੀ ਦਾ ਮੈਂ ਸਮਝਦਾ ਬੂਟਾ ਦਿੜ੍ਹਬੇ ਚ ਲਾਇਆ, ਉਹਨੂੰ ਪਾਲ ਪਲੋਸ ਕੇ ਵੱਡਾ ਕੀਤਾ, ਉਹ ਵੀ ਇਸ ਦੁਨੀਆ 'ਚ ਨਹੀਂ ਰਹੇ। ਉਹਨਾਂ ਦੀ ਵੀ ਧਰਮ ਪਤਨੀ ਮੇਰੇ ਨਾਲ ਨੇ। ਉਹਨਾਂ ਦੋਨਾਂ ਨੇ ਅੱਜ ਦੇ ਇਸ ਇੰਡੋਰ ਸਟੇਡੀਅਮ ਦਾ ਨੀਂਹ ਪੱਥਰ ਰੱਖਿਆ ਹੈਗਾ। ਪਰ ਜਿੱਥੇ 11 ਖੇਡਾਂ ਹੋਇਆ ਕਰਨਗੀਆਂ, ਜਿਹਦੇ ਵਿੱਚ ਸਭ ਤੋਂ ਪਹਿਲਾਂ kabaddi, Volleyball, basketball, badminton, table tennis, judo, gymnastic, weight lifting, gym, wrestling, boxing, squash court, side football, handball, ਇਹ ਸਾਰੀਆਂ ਗੇਮਾਂ ਜਿਹੜੀਆਂ ਇਸ ਇੰਡੋਰ ਸਟੇਡੀਅਮ 'ਚ ਹੋਇਆ ਕਰਨਗੀਆਂ। ਮੈਂ ਸਮਝਦਾ ਸਾਡੇ ਬੱਚਿਆਂ ਨੂੰ ਕਬੱਡੀ ਤੋਂ ਇਲਾਵਾ ਵੀ ਹੋਰਨਾਂ ਗੇਮਾਂ ਜਿਹੜੇ ਇੰਟਰਸਟ ਰੱਖਦੇ ਨੇ ਬੱਚੇ, ਉਹਨਾਂ ਨੂੰ ਇੱਕ ਬਹੁਤ ਵੱਡਾ ਮੌਕਾ ਮਿਲੂਗਾ ਆਪਣੇ ਆਪ ਨੂੰ ਸਾਬਤ ਕਰਨ ਦਾ, ਆਪਣੇ ਆਪ ਨੂੰ ਸਥਾਪਿਤ ਕਰਨ ਦਾ। ਸੋ ਅੱਜ ਦਾ ਨੀਂਹ ਪੱਥਰ ਰੱਖਿਆ ਗਿਆ ਔਰ ਇਹਦੀ ਕੀਮਤ ਜਿਹੜੀ ਆ 7 ਕਰੋੜ 20 ਲੱਖ ਰੁਪਏ।
7 ਕਰੋੜ 20 ਲੱਖ ਰੁਪਏ ਕੀਮਤ ਆਉਣੀ ਆ। ਸੋ ਇੱਕ ਸਾਲ ਦੇ ਅੰਦਰ ਬਣ ਕੇ ਤਿਆਰ ਹੋਊਗਾ। ਸੋ ਬਹੁਤ ਵੱਡੀ ਇੱਕ ਸਹੂਲਤ ਜਿਹੜੀ ਅੱਜ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਉਹ ਹਲਕਾ ਦਿੜ੍ਹਬਾ ਨੂੰ ਮਿਲੀ।